ਪੰਜਾਬ ਵਿੱਚ ਪਿਛਲੇ 10-15 ਦਿਨਾਂ ਤੋਂ ਹੜ੍ਹਾਂ ਦੇ ਕਾਰਨ ਲੋਕਾਂ ਦਾ ਜਿਊਣਾ ਜਿਹੜਾ ਬਦ ਤੋਂ ਬਦਤਰ ਹੋ ਚੁੱਕਿਆ। ਇਹਨਾਂ ਹਾਲਾਤਾਂ ਵਿੱਚ ਲੋਕਾਂ ਦੀ ਖਬਰਸਾਰ ਲੈਣ ਲਈ ਪੰਜਾਬ ਸਰਕਾਰ ਦੇ ਮੰਤਰੀ, ਹੋਰ ਅਹੁਦੇਦਾਰ ਤੋਂ ਇਲਾਵਾ ਵਿਰੋਧੀ ਪਾਰਟੀਆਂ ਦੇ ਆਗੂ ਵੀ ਹੜ੍ਹ ਪੀੜਤਾਂ ਦੇ ਇਲਾਕਿਆਂ ਵਿੱਚ ਜਾ ਰਹੇ ਆ। ਇਸੇ ਲੜੀ ਤਹਿਤ ਹਲਕਾ ਕਾਦੀਆਂ ਦੇ ਧੁੱਸੀ ਬੰਨ੍ਹ ਦੇ ਪਿੰਡਾਂ ਵਿੱਚ ਪ੍ਰਤਾਪ ਸਿੰਘ ਬਾਜਵਾ ਪਹੁੰਚੇ ਆ। ਆਓ ਦੇਖਦੇ ਆ ਉੱਥੇ ਹੜ੍ਹ ਪੀੜਤ ਲੋਕਾਂ ਨਾਲ ਉਹਨਾਂ ਦੀ ਇਸ ਮਸਲੇ ਨੂੰ ਲੈ ਕੇ ਕਿਵੇਂ ਗੱਲਬਾਤ ਹੋਈ ਹੈ, ਉਹਨਾਂ ਨੇ ਕੀ ਭਰੋਸਾ ਦਿੱਤਾ ਔਰ ਪੀੜਤ ਲੋਕਾਂ ਨੇ ਕੀ ਹਾਲਾਤ ਦੱਸੇ ਆ ਔਰ ਉਹਨਾਂ ਨੇ ਵਿਰੋਧੀ ਧਿਰ ਦੇ ਨੇਤਾ ਕੋਲੋਂ ਕੀ ਮੰਗਾਂ ਕੀਤੀਆਂ ਨੇ। ਆਓ ਇਹਨਾਂ ਵੀਡੀਓ ਦੇ ਵਿੱਚ ਔਰ ਇਹਨਾਂ ਹੜ੍ਹ ਪੀੜਤ ਲੋਕਾਂ ਦੇ ਜ਼ਬਾਨੀ ਸੁਣਦੇ ਹਾਂ।
ਵੇਖੋ, ਮੈਂ ਪੰਜਾਬ ਗਵਰਨਮੈਂਟ ਨੂੰ ਤੇ ਮਾਨ ਸਾਹਿਬ ਨੂੰ ਕਹੂੰਗਾ ਕਿ ਮਾਨ ਸਾਹਿਬ, ਆਪਣਾ ਹੈਲੀਕਾਪਟਰ ਦੀ ਲੋੜ ਨਹੀਂ ਕਿਸਾਨਾਂ ਨੂੰ। ਕਿਸਾਨਾਂ ਨੂੰ ਲੋੜ ਏ ਕਿ ਜਿੱਥੋਂ ਆ ਪਾੜ ਪਏ ਨੇ, ਮੇਰੇ ਏਰੀਏ ਚਾਰ ਜਗ੍ਹਾ ਹਰ ਸਾਲ ਪਾੜ ਪਿਆ। ਪਹਿਲੇ ਤਾਂ ਦੱਸੋ ਕਿ 250 ਕਰੋੜ ਰੁਪਈਆ ਤੁਹਾਡੇ ਇਰੀਗੇਸ਼ਨ ਮਹਿਕਮੇ ਨੇ ਖਰਚ ਕਿੱਥੇ ਕੀਤਾ? ਜੇ ਇਮਾਨਦਾਰੀ ਨਾਲ ਚਾਹਨਾ ਤੇ ਹਾਈ ਲੈਵਲ ਇਨਕੁਆਇਰੀ ਕਰ, ਕੋਈ ਸਿੰਗਲ ਡਰੇਨ, ਨਿਰੀਆਂ ਫੋਟੋਆਂ ਖਿਚਾ ਕੇ ਵਾਪਸ ਚਲੇ ਗਏ। ਸਾਡੀ ਫੇਰ ਉੱਥੋਂ ਧੁੱਸੀ ਚੌਥੀ ਵਾਰ ਡਿੱਗੀ ਹੈ। ਇਹਨਾਂ ਮੇਰੇ ਏਰੀਏ ਦੇ ਲੋਕਾਂ ਨੇ, ਗੋਇਲ ਸਾਹਿਬ ਇਰੀਗੇਸ਼ਨ ਮਿਨਿਸਟਰ ਪਰਸੋਂ ਆਏ ਸੀ, ਪਰਸੋਂ ਸਵਾਲ ਕੀਤਾ ਕਿ 61 ਰੁਪਈਆ ਜਿਹੜਾ ਗਵਰਨਮੈਂਟ ਨੇ ਕੋਆਪਰੇਟਿਵ ਮਿੱਲਾਂ ਦੇ ਆਪਣਾ ਹਿੱਸਾ ਪਾਣਾ ਹੈ ਕਿਸਾਨਾਂ ਦਾ ਜਿਹੜਾ ਕਮਾਦ ਦਾ, ਉਹ ਦੱਸੋ ਕਦੋਂ ਪਾਓਗੇ? ਉਹਨੂੰ ਇਸ ਗੱਲ ਦਾ ਇਲਮ ਹੀ ਹੈ ਨਹੀਂ ਸੀ ਜੀ, ਕਿਉਂਕਿ ਕਿਸਾਨਾਂ ਨਾਲ ਤਾਂ ਵਾਹ ਇਹਨਾਂ ਲੋਕਾਂ ਦਾ ਕੋਈ ਨਹੀਂ ਹੈ। ਤਾਂ ਮੈਂ ਮਾਨ ਸਾਹਿਬ ਨੂੰ ਕਹੂੰਗਾ, ਲੋਕਾਂ ਨੂੰ ਰਾਹਤ, ਪਹਿਲੀ ਰਾਹਤ ਇਹ ਦਿਓ, ਤੁਸੀਂ ਪ੍ਰਾਈਵੇਟ ਮਿੱਲਾਂ ਨੂੰ ਪੈਸੇ ਪਾਤੇ, ਜਿਹੜੀਆਂ ਸਰਕਾਰੀ ਮਿੱਲਾਂ ਜਿਹਨੂੰ ਪਹਿਲੇ ਪੈਸੇ ਪਾਣੇ ਚਾਹੀਦੇ ਸੀ, ਪ੍ਰਾਈਵੇਟ ਮਿੱਲਾਂ ਨੂੰ ਬਾਅਦ 'ਚ ਦੇਣੇ ਚਾਹੀਦੇ ਸੀ, ਆਪਣੀਆਂ ਸਹਿਕਾਰੀ ਮਿੱਲਾਂ ਨੂੰ ਰੋਕ ਲਏ ਤੇ ਪ੍ਰਾਈਵੇਟ ਮਿਲਰਸ ਨੂੰ ਪੈਸੇ ਪਾਤੇ। ਇਹੀ ਗੱਲ ਹੈ ਨਾ ਤੁਹਾਡੀ?
ਨਹੀਂ ਸਾਹਿਬ ਜੀ, ਅਸੀਂ ਪ੍ਰਾਈਵੇਟ ਵਾਲੇ ਹੀ ਹਾਂ।
ਯਾਰ, ਉੱਥੇ ਤੁਹਾਡਾ ਪ੍ਰਾਈਵੇਟ ਮਿੱਲਾਂ ਨੂੰ ਪਏ ਨੇ, ਜਿਹੜੇ ਤੁਹਾਡੇ ਸਹਿਕਾਰੀ ਮਿੱਲਾਂ ਉਹਨਾਂ ਨੂੰ ਨਹੀਂ ਪਏ। ਹੋਰ ਕੀ ਹੈ ਤੁਹਾਡਾ ਇਹੀ?
ਨਹੀਂ, 61 ਰੁਪਏ ਜਿਹੜੇ ਦੇਣੇ ਆ ਜੀ, ਸਬਸਿਡੀ ਆ ਸਾਡੇ ਗੰਨੇ ਦੀ 61 ਰੁਪਏ, 61 ਰੁਪਏ 50 ਪੈਸੇ ਜਿਹੜੇ ਉੱਪਰਲੇ ਦੇਣੇ ਆ, ਉਹ ਸਰਕਾਰ ਨੇ ਦੇਣੇ ਆ ਜੀ, ਸਰਕਾਰੀ ਦੇ ਵੀ ਤੇ ਪ੍ਰਾਈਵੇਟ ਦੇ ਵੀ।
ਉਹ ਅਜੇ ਨਹੀਂ ਦਿੱਤੇ। ਨਹੀਂ, ਬਟ ਪਹਿਲੇ ਤੇ ਕੁਝ ਪੈਸੇ
ਸਾਹਿਬ ਜੀ, ਵਾਅਦਾ ਕਰਦੇ ਹਾਂ ਤੁਹਾਡੇ ਨਾਲ, 5 ਸਾਲ ਸਾਰੇ ਇਲਾਕੇ ਦੀਆਂ ਗ੍ਰਾਂਟਾਂ ਬੰਦ ਕਰ ਦਿਓ ਤੇ ਤੁਸੀਂ ਧੁੱਸੀ ਨੂੰ ਬੰਨ੍ਹ ਦਿਓ, ਤੁਹਾਡੀ।
ਅਸੀਂ ਵੀ ਤੁਸੀਂ ਕਿਸ ਤਰ੍ਹਾਂ
ਤੁਸੀਂ ਇੱਕ ਕੰਮ ਹੋਰ ਹੋ ਸਕਦਾ, ਅਜੇ ਮੈਂ ਹੁਣੇ ਹੀ ਪੈਸੇ ਬੇਟ ਦੇ ਪਿੰਡਾਂ ਵਾਸਤੇ ਲਏ, ਬੇਟ ਦੇ ਪਿੰਡਾਂ ਸਾਰਿਆਂ ਨੂੰ ਪੁੱਛ ਲਓ, ਜੇ ਹੋਰ ਉਹ ਪੈਸੇ ਮੈਂ ਇੱਥੇ ਪਵਾ ਦੇਵਾਂ ਤੁਹਾਡੇ।
ਬਿਲਕੁਲ ਪਵਾ ਦਿਓ ਸਾਹਿਬ ਜੀ।
ਪੱਥਰ ਦੇ।
ਹਾਂਜੀ, ਪਵਾ
ਬਿਲਕੁਲ ਸਰ।
ਦੱਸੋ।
ਤੁਸੀਂ
ਨਾਲ ਨਾਲ ਕੰਮ ਹੋਏ ਨਾ, ਫੱਤੂ ਬਰਕਤ ਤੋਂ ਲੈ ਕੇ ਤੇ ਬੁੱਢੇ ਬਾਲੇ ਤੱਕ ਜਿੱਥੇ ਦੀਆਂ ਤੇ ਫਿਰ ਜੀ ਅਸੀਂ ਜਿਹੜਾ ਸਾਡਾ ਇੱਥੋਂ ਬਚਾਅ ਹੋ ਸਕਦਾ, ਨਹੀਂ ਤੇ ਤੁਸੀਂ ਉਹ ਰਾਵੀ ਵੱਲ ਵੇਖਿਆ ਹੀ ਆ, ਸੁੱਤੇ ਪਏ ਲੋਕ ਤੇ ਥੱਲੇ ਮੰਜਿਆਂ ਤੇ ਪਾਣੀ ਆ ਗਿਆ।
ਬਹੁਤ ਹਾਲਤ ਮਾੜੀ ਹੈ।
ਕੀ ਹਾਲ ਉਹਨਾਂ ਲੋਕਾਂ ਦਾ?
ਅਜੇ ਵੀ ਖਤਰਾ ਜਿਹੜਾ ਪਾਣੀ ਬਹੁਤ ਆਂਦਾ ਪਿਆ, ਅਜੇ ਖਤਰਾ ਨਹੀਂ ਟਲਿਆ।
ਸਾਡੇ ਨੌਜਵਾਨ ਡੇਲੀ ਇੱਥੇ ਰਹਿੰਦੇ ਆ।
ਇਹ ਆ ਵੀ ਜੇ ਪੱਥਰ ਲੱਗ ਜੇ ਤੇ ਇਸ ਤੋਂ ਵਧੀਆ ਗੱਲ ਕੋਈ ਹੋ ਨਹੀਂ ਸਕਦੀ।
ਨਹੀਂ, ਅਜੇ ਤੇ ਵੇਖੋ ਬੇਟਾ, ਮੈਂ ਇਸ ਟਾਈਮ ਅਜੇ ਅਸੀਂ ਗਵਰਨਮੈਂਟ 'ਚ ਨਹੀਂ, ਮੈਂ ਤੁਹਾਨੂੰ ਝੂਠ ਬੋਲਣਾ ਨਹੀਂ, ਨਾ ਕਦੀ ਬੋਲਿਆ।
ਅਜੇ ਪੱਥਰ ਨਹੀਂ ਲੱਗ ਸਕਦਾ ਜੀ।
ਬਿਲਕੁਲ, ਬਿਲਕੁਲ।
ਮੇਰੀ ਕੋਸ਼ਿਸ਼ ਹੈ ਕਿ ਇਹਦੀ ਪੈਚ ਵਰਕ ਕਰਾਂ। ਪੈਚ ਵਰਕ ਦਾ ਮਤਲਬ ਹੈ 100-100 ਗਜ਼ ਦੀ ਜੇ ਪੱਥਰ ਲੱਗ ਜੇ, ਜਿੱਥੋਂ ਹਰ ਵਾਰ ਤੁਸੀਂ ਰੁੜ੍ਹਦੇ ਹੋ, ਪਹਿਲੇ ਅਗਲਾ ਪ੍ਰੋਜੈਕਟ ਵੱਡਾ ਆਪਾਂ ਉਦੋਂ ਕਰ ਲਾਂਗੇ।
ਬਿਲਕੁਲ, ਬਿਲਕੁਲ।
ਅਜੇ ਉਹ, ਹੈਲੋ ਡੀ ਸਾਹਿਬ, ਅਜੇ ਘੱਟ ਤੋਂ ਘੱਟ ਇੱਥੇ ਹੀ ਇਹ ਮੇਰੇ ਖਿਆਲ ਦੋ ਜਗ੍ਹਾ ਹੀ ਟੁੱਟਦੀ ਕਿ ਹੋਰ ਵੀ?
ਤਿੰਨ ਵਾ ਜੀ।
ਕਿੱਥੇ ਤੀਜਾ ਕਿੱਥੇ?
ਇੱਕ ਪੁਆਇੰਟ ਆ ਜੀ ਉਹ ਨੂਨਾ ਵਾਲਾ ਜਿੱਥੋਂ ਤੁਸੀਂ ਵੇਖ ਕੇ ਆਏ ਜੇ।
ਹਾਂ,
ਇੱਕ ਪੁਆਇੰਟ ਇਹ ਦੋ, ਇੱਕ ਪੁਆਇੰਟ ਆ ਬੁੱਢੇ ਬਾਲੇ ਦੇ ਨਾਲ। ਵੀ ਫੱਤੂ ਬਰਕਤ ਤੋਂ ਲੈ ਕੇ ਤੇ ਬੁੱਢੇ ਬਾਲੇ ਤੱਕ ਜਿਹੜੀ ਧੂਸੀ ਆ ਪਰਲੇ ਪਾਸੇ, ਇਹਨੂੰ ਲੱਗ ਜੇ ਜੀ ਪਿਚਿੰਗ ਪੱਥਰ ਦੀ।
ਪੱਥਰ ਲੱਗ ਜੇ,
ਜੇ ਅਸੀਂ ਦਰਿਆ ਦੀ ਮਾਰ ਤੋਂ ਬਚ ਜਾਂਦੇ ਆ ਨਾ,
ਅਸੀਂ ਕਰੋੜਪਤੀ ਆਂ, ਅਸੀਂ ਕਰੋੜਪਤੀ ਆਂ।
ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ
ਅਸੀਂ ਦੇਖੋ।
ਇਹਦਾ ਪਾਰ ਵਾਲੀ ਪੈਲੀ ਦਾ ਤੇ ਫੇਰ ਵੀ ਨੁਕਸਾਨ ਹੁੰਦਾ ਰਿਹਾ।
ਹਾਂਜੀ।
ਬਟ ਆਹ ਬਚ ਜਾਣਾ।
ਹਾਂ।
ਅਗਲਾ ਪਾਸਾ।
ਸਰ, ਘਰ ਬਚ ਜੇ, ਨਿਆਣੇ ਬਚ ਜਾਣ, ਓਨਾ ਹੀ ਬੜਾ ਸਾਡੇ ਲਈ, ਨਿਆਣੇ ਬਚ ਜਾਣ।
ਧੂਸੀ ਦੇ ਅੰਦਰ ਜਿਹੜਾ ਉਹ ਤੇ ਏਰੀਆ ਦਰਿਆ ਦਾ ਹੀ। ਧੂਸੀ ਦੇ ਅੰਦਰ ਦਰਿਆ ਦਾ ਏਰੀਆ। ਦਰਿਆ ਨੇ ਆੜ ਦੇ ਵਿੱਚੋਂ ਦੀ ਜਾਣਾ ਨਹੀਂ। ਜਦੋਂ ਪਾਣੀ ਉੱਪਰ ਆਉਣਾ, ਉਹਨੇ ਤੇ ਆਪਣਾ ਏਰੀਆ ਲੈਣਾ। ਪਰ ਜਿਹੜੀ ਮਾਰ ਸਾਨੂੰ ਧੂਸੀ ਟੁੱਟ ਕੇ ਪੈਣੀ
ਇਹਦਾ ਹੁਣ ਉਹਦਾ ਮਤਲਬ ਹੈ ਕਿ ਇੱਕੋ ਬਚਾਅ ਹੈ ਕਿ ਹੁਣ ਪੱਕੇ ਤੌਰ ਇਹਨੂੰ ਪੱਥਰ ਲੱਗ ਤੋਂ ਬਿਨਾਂ ਨਹੀਂ ਬਚਣਾ।
ਇਹ 4-4 ਫੁੱਟ ਉੱਚੀ।
ਪਹਿਲੇ ਟਾਈਮ ਤੇ ਕੱਢ ਗਈ, 40, 50, 60 ਸਾਲ ਕੱਢ ਗਈ।
ਬਿਲਕੁਲ, ਬਿਲਕੁਲ।
1962 ਚ ਬਣੀ।
62 ਚ ਬਣੀ, ਹਾਂ।
ਜੋ ਵੱਡੇ
ਇਹ ਵੀ ਅਜੇ ਤੁਹਾਂ ਸੜਕ ਪਿੱਛੇ ਬਣਾਈ ਹੈ, ਕੱਚੀ ਸੀ। ਆਹ ਸੜਕ ਬੰਨ੍ਹਣ ਨਾਲ ਫੇਰ ਵੀ ਪਕਿਆਈ ਹੋਈ ਹੈ।
ਤੁਸੀਂ ਵੇਖਦੇ ਆਏ ਜੇ ਆਹ ਬਰਕਤਾਂ ਫੱਤੂ ਭੱਟੀਆਂ ਤੋਂ ਪਿੱਛੇ ਵੀ 15-15 ਫੁੱਟ ਨੀਵਾਂ ਪਾਣੀ ਹੈ ਉੱਥੋਂ ਧੂਸੀ ਨੂੰ।
ਇੱਧਰ ਵਧੀ ਜਾ ਰਹੀ।
ਤੇ ਇੱਥੇ ਜੀ ਇਹ 2.5-3 ਫੁੱਟ ਨੀਵਾਂ ਪਾਣੀ ਹੈ।
ਇਹਦੇ ਕੱਲ੍ਹ ਦੇ ਸਾਰੇ ਮੁੰਡੇ ਨੌਜਵਾਨ ਲੱਗੇ ਆ। ਤੇ ਇਹ ਹੈ ਵੀ ਮੈਂ ਇੱਕ ਬੇਨਤੀ ਹੋਰ ਕਰਨ ਲੱਗਾ।
ਦੱਸੋ।
ਸਾਨੂੰ ਜਿਹੜੀ ਲੋੜ ਆ ਸਾਥ ਦੀ ਹੈ।
ਦੱਸੋ।
ਜਿੰਨੇ ਤੁਹਾਡੇ ਬੰਦੇ ਆ ਨਾ, ਕਾਂਗਰਸੀ ਬੰਦੇ ਖਾਸ, ਉਹਨਾਂ ਨੂੰ ਕਹੋ ਵੀ ਸਾਡੇ ਨਾਲ ਇੱਥੇ ਬੋਰੇ ਭਰਾਉਣ ਤੇ ਜ਼ਰੂਰ ਬੰਦੇ ਭੇਜੋ। ਕਿਉਂਕਿ ਮੈਂ ਇੱਕ ਬੇਨਤੀ, ਇਹ ਮੇਰਾ ਗੁੱਸਾ ਨਾ ਕਰਿਓ, ਅੱਜ ਤੁਹਾਡੇ ਨਾਲ ਪਹੁੰਚੇ ਜੇ ਕਈ ਬੰਦੇ, ਨਹੀਂ ਤੇ ਘਰੋਂ ਨਹੀਂ ਨਿਕਲਦੇ। ਇਹ ਲੜਾਈ ਸਾਰੀ ਆ, ਜੇ ਅਸੀਂ ਧੁੱਸੀ ਰੁੜ੍ਹ ਗਈ ਤਾਂ ਅਸੀਂ ਕਿਸੇ ਜੋਗੇ ਨਹੀਂ।
ਇੱਕ ਮੇਰੀ ਗੱਲ ਸੁਣ, ਤੂੰ, ਮੇਰਾ ਨੰਬਰ ਹੈ ਤੇਰੇ ਕੋਲ?
ਹਾਂਜੀ, ਹਾਂਜੀ, ਹੈਗਾ।
ਹੈ ਨਾ?
ਹਾਂਜੀ, ਹਾਂਜੀ।
ਜਿਹੜਾ ਮੇਰਾ ਬੰਦਾ ਨਹੀਂ ਪਹੁੰਚਦਾ ਬੰਦੇ ਲੈ ਕੇ, ਉਹ ਮੈਨੂੰ ਸਵੇਰ ਤੋਂ ਦੱਸਣਾ ਸ਼ੁਰੂ ਕਰ ਦੇ ਕਿ ਫਿਰ ਮੈਂ ਜਾਣਾ ਤੇ ਬੰਦੇ ਜਾਣ।
ਹਾਂਜੀ। ਬਿਲਕੁਲ।
ਹੁਣ ਮੇਰਾ ਕੰਮ ਹੈ ਕਾਕਾ, ਮੈਂ ਤੇ ਇਹਨਾਂ ਨੂੰ ਸਮਝਾ ਸਕਦਾ।
ਬਿਲਕੁਲ, ਤੁਸੀਂ ਕਹਿ
ਹੁਣ ਇਹਨਾਂ ਦਾ ਫਰਜ਼ ਤੇ ਬਣਦਾ, ਕਹਿ ਤਾ, ਇਸ ਤੋਂ ਵੱਧ ਹੋਰ ਕੀ ਕਹਿਣਾ?
ਨਹੀਂ ਸਰ, ਸੁਣੋ ਮੇਰੀ ਗੱਲ।
ਤੁਸੀਂ ਇਹਨਾਂ ਦੀ ਡਿਊਟੀ ਲਾਓ, ਮੇਰੀ ਗੱਲ ਸੁਣੋ।
ਹਾਂਜੀ।
ਤੁਸੀਂ ਕੱਲ੍ਹ ਸਵੇਰੇ ਮੈਨੂੰ ਹਰ ਰੋਜ਼ 10 ਵਜੇ ਟੈਲੀਫੋਨ ਕਰਕੇ ਦੱਸ ਕਿ ਆਹ ਬੰਦਾ ਆਇਆ ਜੀ ਤੇ ਇੰਨੇ ਬੰਦੇ ਲੈ ਕੇ।
ਠੀਕ ਹੈ ਜੀ।
ਤੇ ਸਾਡੀ ਮਦਦ ਕੀਤੀ। ਜਿਹਨੇ ਨਹੀਂ ਕੀਤੀ ਤਾਂ ਵੀ ਦੱਸ।
ਬਸ ਇਹੋ ਸਭ ਤੋਂ ਵੱਡੀ ਹੈਲਪ ਸਾਡੀ ਹੋ ਸਕਦੀ ਹੈ।
10 ਸਾਲ ਦਾ ਮੁੰਡਾ ਇਹਨੇ ਨਾਲ ਲਾਇਆ, ਇਹਦਾ ਮੁੰਡਾ 10 ਸਾਲ ਦਾ।
ਮੇਰਾ ਮੁੰਡਾ ਵੀ ਨਾਲ ਲਾਇਆ ਤੇ ਮੈਂ ਭਈਆ ਵੀ ਨਾਲ ਲਾਇਆ। ਭਈ ਤੁਸੀਂ ਬਾਜੇ, ਮੈਨੂੰ ਕਿਸੇ ਚੀਜ਼ ਦੀ ਲੋੜ ਨਹੀਂ ਹੈਗੀ।
ਬੜੀ ਲੋਕ ਮਿਹਨਤ ਕਰਦੇ ਮੁੰਡੇ।
ਮਿੱਟੀ ਮੁੱਟੀ ਤੇ ਤੁਹਾਡਾ ਕੋਈ ਖਰਚੇ ਪੈਸੇ ਚਾਹੀਦੇ?
ਨਹੀਂ ਸਰ, ਮਿੱਟੀ ਉਹ ਮੈਂ
ਮੇਰੀ ਗੱਲ
ਨਹੀਂ, ਇਹ ਇਕੱਠੇ ਹੀ ਆ ਜੀ।